ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਜਿਸ ਹੀ ਕੀ ਸੇਰਕਾਰ ਹੈ ਤਿਸ ਹੀ ਕਾ ਸਭ ਕੋਈ ਹਾਂਜੀ ਇਹ ਸੇਰਕਾਰ ਸੰਪਰਦਾ ਦੇ ਵਿੱਚ ਪਾਠ ਵੱਖਰਾ ਕਰਾਇਆ ਜਾਂਦਾ ਹੈ ਪਾਦਸ਼ੀਦ ਪੂਥੀਆਂ ਤੇ ਇਕੱਠਾ ਲਿਖਿਆ ਹੋਇਆ ਹੈ ਦੂਸਰਾ ਇਕੱਠਾ ਹੀ ਪਾਠ ਹੈ ਮੁੱਖ ਪਾਠ ਸੇਰਕਾਰ ਵੱਖਰਾ ਹੈ ਗੁਰਮੁਖ ਕਾਰਕ ਮਾਵਣੀ ਸੱਚ ਘਟ ਪ੍ਰਗਟ ਹੋਏ ਅੰਤਰ ਜਿਸ ਕੈ ਸੱਚ ਵਸੈ ਸੱਚੇ ਸੱਚੀ ਸੋਏ ਸੱਚ ਮਿਲੇ ਸੇ ਨ ਵਿਛੋੜੈ ਤੇਨ ਨਿਜ ਘਰ ਵਾਸਾ ਹੋਏ ਮੇਰੇ RAM ਮੈਂ ਹਰ ਬਿਨ ਅਵਰ ਨਾ ਕੋਏ ਸਤਗੁਰ ਸੱਚ ਪ੍ਰਭ ਨਿਰਮਲਾ ਸ਼ਬਦ ਮਿਲਾਵਾ ਹੋਏ ਰਹਾਉ ਸ਼ਬਦ ਮਿਲਾ ਸੂ ਮਿਲ ਰਹੈ ਜਿਸ ਨਾਉ ਆਪੇ ਲਏ ਮਿਲਾਏ ਦੂਜੈ ਪਾਏ ਕੋ ਨਾ ਮਿਲੇ ਫਿਰ ਫਿਰ ਆਵੇ ਜਾਏ ਸਭ ਮਹਿ ਇੱਕ ਵਰਤਦਾ ਏਕੋ ਰਹਿ ਆਸਮਾਏ ਜਿਸ ਨਾਉ ਆਪ ਦਾਯਾਰ ਹੋਏ ਸੋ ਗੁਰਮੁਖ ਨਾਮ ਸਮਾਏ ਪੜ ਪੜ ਪੰਡਿਤ ਜੋਤ ਕੀ ਬਾਦ ਕਰਹਿ ਵਿਚਾਰ ਪੜ ਪੜ ਇਹ ਪਾਸ ਭਾਰੀ ਉਚਾਰਨ ਕਰਨੀ ਆਂ ਮਤ ਬੁੱਧ ਭਵੀ ਨਾ ਬੁੱਝਈ ਅੰਤਰ ਲੋਭ ਵਿਕਾਰ ਹੰਝੇ ਮਤ ਬੁੱਧ ਭਵੀ ਇੱਥੇ ਠਮਕ ਲਾਉਣੀ ਐ ਨਾ ਬੁੱਝੇ ਹੀ ਇੱਥੇ ਵਿਸਰਾਮ ਐ ਅੰਤਰ ਲੋਭ ਵਿਕਾਰ ਲਖ 84 ਭਰਮ ਦੇ ਭਰਮ ਦੇ ਲਖ 84 ਭਰਮ ਦੇ ਭਰਮ ਭਰਮ ਹੋਏ ਖੁਆਰ ਇੱਥੇ ਇੱਕ ਭਰਮ ਦੇ ਰਾਰਾ ਪੂਰਾ ਤੇ ਅੱਗੇ ਹੀਠਾਂ ਰਾਰਾ ਉਸ ਨੂੰ ਕਹਿੰਨਾ ਭਰਮ ਭਰਮ ਯਾਨੀ ਜਿੱਥੇ ਰਾਰਾ ਪੂਰਾ ਹੋਏ ਉੱਥੇ ਭਰਮ ਤੇ ਹੀਠਾਂ ਰਾਰਾ ਹੋਏ ਉੱਥੇ ਭਰਮ ਪੂਰਬ ਲਿਖਿਆ ਕਮਾਵਣਾ ਕੋਈ ਨ ਮੇਟਣ ਹਾਰ ਸਤਗੁਰ ਕੀ ਸੇਵਾ ਗਖੜੀ ਸਿਰ ਦੀਜੈ ਆਪ ਗਵਾਏ ਸ਼ਬਦ ਮਿਲੈ ਤਾ ਹਰ ਮਿਲੈ ਸੇਵਾ ਪਵੈ ਸਭ ਥਾਈ ਪਾਰਸ ਪਰਸੈ ਪਾਰਸ ਹੋਏ ਜੋਤੀ ਜੋਤ ਸਮਾਏ ਜਿਨ ਕਾ ਪੂਰਬ ਲਿਖਿਆ ਜਿਨ ਸਤਗੁਰ ਮਿਲਿਆ ਆਏ ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂੰ ਕਰਹਿ ਪੁਕਾਰ ਜੀ ਪੁਕਾਰ ਇਕੱਠਾ ਹੀ ਪਾਦ ਉਚਾਰਨ ਕਰਨਾ ਪੁਕਾਰ ਵੱਖਰਾ ਨਹੀਂ ਕਹਿਣਾ ਦਲੈਂਕੜ ਨਾਲ ਉਚਾਰਨ ਕਰਨਾ ਪੁਕਾਰ ਮਨ ਭੁੱਖਾ ਭੁੱਖਾ ਮਤ ਕਰਹਿ ਮਤ ਤੂੰ ਕਰਹਿ ਪੁਕਾਰ ਲਖ 84 ਜਿਨ ਸ੍ਰੀ ਸਭ ਸਹਿ ਦੇ ਆਧਾਰ ਨਿਰਭਉ ਸਦਾ ਦਾਇਾਲ ਹੈ ਸਭ ਨਾ ਕਰਦਾ ਸਾਰ ਨਾਨਕ ਗੁਰਮੁਖ ਬੁੱਝੀਐ ਪਾਈਐ ਮੋਖ ਦਵਾਰ ਮੋਖ ਦਵਾਰ ਸੰਬੰਧਕ ਪਾਠ ਹੈ ਸ੍ਰੀ ਰਾਗ ਮਹੱਲਾ ਤੀਜਾ ਸ੍ਰੀ ਰਾਗ ਬੋਲਣਾ ਸ੍ਰੀ ਰਾਗ ਨਹੀਂ ਕਹਿਣਾ ਦੋ ਹੀ ਰੂਪ ਆਉਂਦੇ ਹਨ ਇੱਕ ਸ੍ਰੀ ਰਾਗ ਇੱਕ ਹੀਠਾਂ ਰਾਰੇ ਨਾਲ ਆਉਂਦਾ ਹੈ ਸ੍ਰੀ ਰਾਗ ਸ੍ਰੀ ਰਾਗ ਮਹੱਲਾ ਤੀਜਾ ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ ਜਿਨੀ ਸੁਣ ਕੈ ਮੰਨਿਆ ਇਥੇ ਵਿਸਰਾਮ ਤਿਨਾ ਨਿਜ ਘਰ ਵਾਸ ਗੁਰਮਤੀ ਸਲਾਹੇ ਸਾਚ ਹਰ ਪਾਇਆ ਗੁਣਤਾਸ ਸਬਦ ਰਤੇ ਸੇ ਨਿਰਮਲੇ ਹਉ ਸਦ ਬਲਿਹਾਰੈ ਜਾਸ ਹਿਰਦੈ ਜਿਨ ਕੈ ਹਰ ਵਸੈ ਤਿਤ ਘਟ ਹੈ ਪ੍ਰਗਾਸ ਮਾਨ ਮੇਰੇ ਹਰ ਹਰ ਨਿਰਮਲ ਧਿਆਏ ਧੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਇ ਰਹਾਉ ਹਰ ਸੰਤੁਹ ਦੇਖਹੁ ਨਦਰ ਕਰ ਨਿਕਟ ਵਸਾ ਪਰਪੂਰ ਗੁਰਮਤ ਜਿਨੀ ਪਛਾਣਿਆ ਸੇ ਦੇਖੈ ਸਦਾ ਹਜੂ ਹਦੂਰ ਜਿਨ ਗੁਣ ਤਿਨ ਸਦ ਮਾਨ ਵਸਾ ਔਗਣਵੰਤ ਆਦੂਰ ਔਗਣਵੰਤ ਆ ਦੋਵੇਂ ਓਂਕੜ ਲਾ ਕੇ ਉਗਣਵੰਤਿਆ ਦੂਰ ਮਨਮੁਖ ਗੁਣ ਤੈ ਬਾਹਰੇ ਬਿਨ ਨਾਵੈ ਮਰਦੇ ਝੂਰ ਮਨਮੁਖ ਗੁਣ ਤੈ ਬਾਹਰੇ ਬਿਨ ਨਾਵੈ ਮਰਦੇ ਝੂਰ ਜੇਨ ਸਾਵਦ ਗੁਰੂ ਸੁਣ ਮੰਨਿਆ ਤੇਨ ਮਨ ਧਾਇਆ ਹਰ ਸੋਏ ਜੇਨ ਇਥੀ ਯਮਕ ਸਬਦ ਗੁਰੂ ਸੁਣ ਮੰਨਿਆ ਇਥੀ ਵਿਸਰਾਮ ਤੇਨ ਮਨ ਨਹੀਂ ਇਕੱਠਾ ਬਾਤ ਕਰਨਾ ਤੇਨ ਮਨ ਤੇ ਆਇਆ ਹਰ ਸੂਏ ਆਨੰਦ ਨੇ ਭਗਤੀ ਰਤਿਆ ਮਨ ਤਨ ਨਿਰਮਲ ਹੋਏ ਕੂੜਾ ਰੰਗ ਕਸੁੰਭ ਕਾ ਕੂੜਾ ਰੰਗ ਕਸੁੰਭ ਕਾ ਬਿਨਸ ਜਾਏ ਦੁਖ ਰੋਏ ਜਿਸ ਅੰਦਰ ਨਾਮ ਪ੍ਰਗਾਸ ਹੈ ਉਹ ਸਦਾ ਸਦਾ ਥਿਰ ਹੋਏ ਕਿੱਛੇ ਪਰਗਾਸ ਰਾਰਾ ਪੂਰਾ ਹੈ ਸਿੱਥੇ ਹੀਠਾ ਰਾਰਾ ਇੱਥੇ ਕਹਿੰਦੇ ਪ੍ਰਗਾਸ ਜਿਸ ਅੰਦਰ ਨਾਮ ਪ੍ਰਗਾਸ ਹੈ ਓਹ ਸਦਾ ਸਦਾ ਥਿਰ ਹੋਏ ਇਹੋ ਜਨਮ ਪਦਾਰਥ ਪਾਏ ਕੈ ਹਰ ਨਾਮ ਨਾ ਚੇਤੇ ਲਿਵ ਲਾਏ ਪਾਗ ਖਿਸਿਆ ਰਹਿਣਾ ਨਹੀਂ ਆਗੈ ਠੌਰ ਨਾ ਪਾਏ ਪਾਗ ਪੂਲਾ ਹੀ ਬੋਲਣਾ ਖਿਸਿਆ ਵੀ ਪਦ ਪੂਲਾ ਹੀ ਉਚਾਰਨ ਕਰਨਾ ਪਾਗ ਪਾਗ ਖਿਸਿਆ ਰਹਿਣਾ ਨਹੀਂ ਆਗੈ ਠੌਰ ਨਾ ਪਾਏ ਓਹ ਵੇਲਾ ਹੱਥ ਨਾ ਆਵਈ ਅੰਤ ਗਿਆ ਪਛਤਾਏ ਜਿਸ ਨਦਰ ਕਰੇ ਸੋ ਉੱਬਰੈ ਹਰ ਛੇਤੀ ਲੇਵ ਲਾਇ ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ ਜਿਨ ਗੁਰਮੁਖ ਹਿਰਦਾ ਸੁਧ ਹੈ ਸੇਵ ਪਈ ਤਿਨ ਥਾਏ ਹਰ ਗੁਣ ਗਾਵੇ ਹਰ ਨਿਤ ਪੜ੍ਹੈ ਹਰ ਗੁਣ ਗਾਏ ਸਮਾਏ ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ ਜੇ ਨਾਮ ਰਹੇ ਲੇਵਲਾ ਵਾਹਿਗੁਰੂ ਜੀ ਕਾ ਕਲਸਾ ਕਰਾਈ ਵਾਹਿਗੁਰੂ ਜੀ ਕੀ ਪਤੈ